ਡਰਾਈਵਿੰਗ ਤੋਂ ਬਾਅਦ ਮੈਂ ਇੱਥੇ ਹੁਣ ਬ੍ਰੇਕ ਕੀਤੀ ਆ 15 ਮਿੰਟ ਦੀ। ਹਾਈਵੇ ਦੇ ਉੱਪਰ ਪਾਰਕਿੰਗਾਂ ਬਣੀਆਂ ਹੋਈਆਂ ਨੇ। ਸੋ ਆਪਾਂ ਕਰ ਗਏ ਆ ਫਰਾਂਸ ਐਂਟਰ ਤੇ ਇੱਥੇ ਰੁਕੇ ਸੀਗੇ ਪੈਟਰੋਲ ਸਟੇਸ਼ਨ ਤੇ। ਇਹ ਹੈਗਾ ਹੁਣ ਸਾਡਾ ਤੀਜਾ ਸਟਾਪ ਤੇ ਗੱਡੀ ਚਲਾਉਂਦੇ ਚਲਾਉਂਦੇ ਮੈਨੂੰ ਤਾਂ ਆਉਣ ਲੱਗ ਗਈ ਸੀ ਬਹੁਤ ਜ਼ਿਆਦਾ ਨੀਂਦ। ਬਾਰਡਰ ਕ੍ਰੋਸਿੰਗ ਸਟਾਰਟ ਹੋ ਜਾਣੀ ਆ, ਫਰਾਂਸ ਤੋਂ ਆਪਾਂ ਸਪੇਨ ਐਂਟਰ ਹੋਣਾ ਵਾ। ਤੇ ਆਹ ਟਿਕਟ ਜਿਹੜੀ ਆਪਾਂ ਕੱਢੀ ਸੀਗੀ, ਇਹ ਹੁਣ ਆਪਾਂ ਇੱਥੇ ਮਸ਼ੀਨ 'ਚ ਪਾਉਨੇ ਆ ਤੇ ਦੇਖਦੇ ਆ ਵੀ ਇਹ ਕਿੰਨੇ ਚਾਰਜ ਕਰਦੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਸਵਾਗਤ ਆ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਆਪਣਾ ਸਫ਼ਰ ਸਟਾਰਟ ਕਰਨ ਲੱਗੇ ਆ ਜਰਮਨੀ ਫਰੈਂਕਫਰਟ ਤੋਂ ਸਪੇਨ। ਤੇ ਆਪਾਂ ਜਾਣਾ ਵਾ ਉੱਥੇ ਬਾਰਸਲੋਨਾ ਦੇ ਨੇੜੇ ਲੱਗਦਾ ਇੱਕ ਸ਼ਹਿਰ ਵਿਕ, ਜੋ ਕਿ ਇੱਥੋਂ ਹੈਗਾ ਵਾ 1300 ਕਿਲੋਮੀਟਰ ਲਗਭਗ। ਤੇ ਆਪਾਂ ਜਾ ਰਹੇ ਹਾਂ by road ਤੇ ਰਾਤ ਦੇ ਵੱਜੇ ਨੇ ਇਸ ਟਾਈਮ 2 ਵੱਜ ਚੁੱਕੇ ਨੇ। ਤੇ ਆਜੋ ਲੈ ਚੱਲਦੇ ਹਾਂ ਤੁਹਾਨੂੰ ਤੇ ਦਿਖਾਉਨੇ ਆ ਫਰੈਂਕਫਰਟ ਤੋਂ ਬਾਰਸਲੋਨਾ ਦਾ ਸਫ਼ਰ ਕਿੱਦਾਂ ਦਾ। ਸੋ 2.5 ਘੰਟੇ ਦੀ ਡਰਾਈਵਿੰਗ ਤੋਂ ਬਾਅਦ ਮੈਂ ਇੱਥੇ ਹੁਣ ਬ੍ਰੇਕ ਕੀਤੀ ਆ 15 ਮਿੰਟ ਦੀ। ਹਾਈਵੇ ਦੇ ਉੱਪਰ ਪਾਰਕਿੰਗਾਂ ਬਣੀਆਂ ਹੋਈਆਂ ਨੇ, ਇੱਥੇ ਰੁਕਦੇ ਆ, ਹੁਣ ਚਾਹ ਪੀਂਦੇ ਆ ਤੇ ਥੋੜ੍ਹਾ ਤਕੜੇ ਜਿਹੇ ਹੁੰਨੇ ਆ, ਫਿਰ ਕਰਦੇ ਆ ਸਫ਼ਰ ਸਟਾਰਟ। ਜਦ ਨੂੰ ਤੁਸੀਂ ਦੇਖੋ ਇੱਥੇ ਦੀ ਪਾਰਕਿੰਗ ਕਿੱਦਾਂ ਦੀ ਆ, ਦਿਖਾਉਂਦੇ ਆ ਤੁਹਾਨੂੰ। ਇਹ ਹੈਗੇ ਇੱਥੇ ਬ੍ਰੇਕ ਕਰਨ ਨੂੰ, ਇੱਥੇ ਰੈਸਟੋਰੈਂਟ ਟਾਈਪ ਕਹਿ ਸਕਦੇ ਆ ਬਣਿਆ ਹੋਇਆ, ਕੌਫੀ ਵਗੈਰਾ ਸਾਰਾ ਕੁਝ ਖਾਣ ਨੂੰ ਮਿਲ ਜਾਂਦਾ ਵਾ ਇੱਥੇ। ਤੇ ਇੱਥੇ ਦੇਖੋ ਕਾਫੀ ਜਣਿਆਂ ਨੇ ਸਟੇ ਕੀਤੀ ਹੋਈ ਆ ਗੱਡੀਆਂ ਲਾ ਕੇ, ਕਈ ਸੁੱਤੇ ਪਏ ਨੇ ਹਜੇ, ਦਿਨ ਹਜੇ ਚੜ੍ਹਦਾ ਪਿਆ ਵਾ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ ਇੱਥੇ ਪਾਰਕਿੰਗ ਦੇ ਵਿੱਚ। ਇੰਡੀਆ ਵਿੱਚ ਸ਼ਾਇਦ ਇਹ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਚੀਜ਼ਾਂ ਆ ਗਈਆਂ ਹੋਣ। ਆਹ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਚਾਰਜਿੰਗ ਪੁਆਇੰਟ ਲੱਗੇ ਹੋਏ ਨੇ ਇੱਥੇ। ਜਿਹੜੀਆਂ ਵੀ ਇਲੈਕਟ੍ਰੀਕਲ ਗੱਡੀਆਂ ਨੇ ਤੇ ਇਹ ਸਿਰਫ ਉਹਨਾਂ ਲਈ ਪਾਰਕਿੰਗ ਆ ਤੇ ਉਹ ਇੱਥੇ ਪਾਰਕਿੰਗ ਤੇ ਲਾ ਕੇ ਗੱਡੀਆਂ ਚਾਰਜ ਕਰ ਲੈਂਦੇ ਨੇ। ਟੈਸਲਾ ਹੋ ਗਈ ਜਾਂ ਹੋਰ ਵੀ ਗੱਡੀਆਂ, ਇਲੈਕਟ੍ਰਿਕ ਗੱਡੀਆਂ ਨੇ ਜਿਹੜੀਆਂ, ਉਹਦੇ ਲਈ ਇਹ ਲੱਗੇ ਹੋਏ ਨੇ ਚਾਰਜਿੰਗ ਪੁਆਇੰਟ। ਤੇ ਕਾਫੀ ਵੱਡੀ ਪਾਰਕਿੰਗ ਹੈ ਇਹ ਵੀ। ਦਿਨ ਹੁਣ ਥੋੜ੍ਹਾ ਥੋੜ੍ਹਾ ਚੜ੍ਹਨ ਲੱਗ ਗਿਆ ਤੇ ਪੀ ਕੇ ਚਾਹ ਫਿਰ ਨਿਕਲਦੇ ਹਾਂ ਤੇ ਦਿਖਾਉਂਦੇ ਹਾਂ ਅੱਗੇ ਦਾ ਵਿਊ। ਸੋ ਆਪਾਂ ਕਰ ਗਏ ਹਾਂ ਫਰਾਂਸ ਐਂਟਰ ਤੇ ਇੱਥੇ ਰੁਕੇ ਸੀਗੇ ਪੈਟਰੋਲ ਸਟੇਸ਼ਨ ਤੇ, ਚਾਹ ਪੀਏ ਇੱਥੇ। ਤੇ ਆਹ ਬਣਿਆ ਹੋਇਆ ਇੱਥੇ ਦਾ ਖਾਣ ਪੀਣ ਨੂੰ ਰੈਸਟੋਰੈਂਟ ਕਹਿ ਸਕਦੇ ਆ ਇਹਨੂੰ। ਤੇ ਦਿਖਾਉਂਦੇ ਆ ਤੁਹਾਨੂੰ। ਸਾਰਾ ਕੁਝ ਮਿਲਦਾ ਇੱਥੋਂ, ਕੱਪੜੇ ਵੀ, ਖਿਡੌਣੇ ਵੀ ਜਵਾਕਾਂ ਲਈ। ਆਹ ਖਾਣ ਪੀਣ ਦਾ ਡਿਪਾਰਟਮੈਂਟ ਆ ਗਿਆ ਇੱਥੇ।
ਆ ਇੱਥੇ ਕੌਫੀ ਮਸ਼ੀਨਾਂ ਲੱਗੀਆਂ, ਆਟੋਮੈਟਿਕ ਮਸ਼ੀਨਾਂ। ਵੈਦਰ ਦੇਖੋ ਬਾਹਰ, ਫੋਗ ਇੰਨੀ ਪੈਂਦੀ ਪਈ ਹੈ। ਇਹ ਜੁਲਾਈ ਦਾ ਮਹੀਨਾ ਚੱਲਦਾ ਪਿਆ ਵਾ, ਲੱਗਦਾ ਇਹ ਜੁਲਾਈ ਦਾ ਮਹੀਨਾ। ਯੂਰਪ ਦੇ ਵੈਦਰ ਦਾ ਕਿਸੇ ਪਾਸੇ ਕੁਝ ਨਹੀਂ ਸਮਝ ਲੱਗਦਾ ਹੈਗਾ। ਐਨ ਅੱਗੇ ਤੱਕ ਕੁਝ ਨਹੀਂ ਦੀਂਹਦਾ ਸੀਗਾ ਪਹਿਲਾਂ, ਹੁਣ ਥੋੜ੍ਹੀ ਜਿਹੀ ਘਟ ਗਈ ਆ। ਉਹ ਦੇਖੋ ਅੱਗੇ ਤੱਕ ਕਿੰਨੀ ਫੋਗ ਪਈ ਹੋਈ ਆ। ਇਹ ਦਸੰਬਰ ਦਾ ਹੀ ਮਹੀਨਾ ਲੱਗਦਾ ਪਿਆ ਵਾ। ਹਾਂਜੀ ਦੋਸਤੋ, ਇਹ ਹੈਗਾ ਹੁਣ ਸਾਡਾ ਤੀਜਾ ਸਟਾਪ ਤੇ ਗੱਡੀ ਚਲਾਉਂਦੇ ਚਲਾਉਂਦੇ ਮੈਨੂੰ ਤਾਂ ਆਉਣ ਲੱਗ ਗਈ ਸੀ ਬਹੁਤ ਜ਼ਿਆਦਾ ਨੀਂਦ। ਤੇ ਹੁਣ ਇੱਥੇ ਅਸੀਂ ਲਿੱਤਾ ਵਾ ਸਟਾਪ। ਇੱਥੇ ਦੇਖੋ, ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਖਾਣ ਪੀਣ ਨੂੰ ਬਰਗਰ ਕਿੰਗ ਬਣਿਆ ਹੋਇਆ ਵਾ ਤੇ ਆਹ ਅੰਦਰ ਇੱਕ ਨਿੱਕੀ ਜਿਹੀ ਪਾਰਕ ਬਣੀ ਹੋਈ ਆ। ਲੋਕੀ ਕਈ ਆਪਣਾ ਖਾਣ ਪੀਣ ਦਾ ਸਮਾਨ ਨਾਲ ਲੈ ਕੇ ਆਉਂਦੇ ਆ, ਫੈਮਿਲੀ ਵਾਲੇ ਆਉਂਦੇ, ਬੱਚੇ ਆਉਂਦੇ ਨੇ, ਉਹਨਾਂ ਲਈ ਇਹ ਪਿਕਨਿਕ ਸਪੋਟ ਬਣਿਆ ਹੋਇਆ ਵਾ ਅੰਦਰ। ਉਹ ਦੇਖੋ, ਤੁਸੀਂ ਦੇਖ ਸਕਦੇ ਹੋ ਟੇਬਲ ਲੱਗੇ ਹੋਏ ਨੇ ਤੇ ਲੋਕੀ ਆਪਣਾ ਫਿਰ ਟਾਈਮ ਇੱਦਾਂ ਇੰਜੋਏ ਕਰਦੇ ਨੇ ਕਾਫੀ। ਆਹ ਦੇਖੋ ਕਿੰਨਾ ਵਧੀਆ ਲੱਗ ਰਿਹਾ, ਕਿੰਨੀ ਜ਼ਿਆਦਾ ਗ੍ਰੀਨਰੀ ਆ। ਤੇ ਜ਼ਿਆਦਾਤਰ ਹਾਈਵੇ 'ਤੇ ਇੱਦਾਂ ਦੇ ਸਪੋਟ ਬਣੇ ਹੁੰਦੇ ਨੇ ਕਾਫੀ ਜ਼ਿਆਦਾ ਤੁਹਾਨੂੰ ਸਟੇਅ ਕਰਨ ਨੂੰ। ਸੋ ਯੂਰਪ ਦੇ ਵਿੱਚ ਟਰੈਵਲ ਕਰਨ ਦਾ ਇੱਕ ਆਪਣਾ ਅਲੱਗ ਹੀ ਮਜ਼ਾ ਵਾ। ਮੈਨੂੰ ਤਾਂ ਰੋਡ ਟ੍ਰਿਪ ਕਰਨਾ ਬਹੁਤ ਬਹੁਤ ਵਧੀਆ ਲੱਗਦਾ ਇੱਥੇ ਯੂਰਪ ਦੇ ਵਿੱਚ। ਇੱਕ ਤਾਂ ਇੱਥੇ ਦੀਆਂ ਸੜਕਾਂ ਇੰਨੀਆਂ ਜ਼ਿਆਦਾ ਸਮੂਥ ਨੇ। ਪਾਰਕ ਤਾਂ ਇਹ ਬਹੁਤ ਜ਼ਿਆਦਾ ਵੱਡੀ ਆ, ਜੇ ਅੱਗੇ ਤੱਕ ਜਾਵਾਂਗੇ ਆਪਣਾ ਟਾਈਮ ਵੀ ਬਹੁਤ ਜ਼ਿਆਦਾ ਵੇਸਟ ਹੋ ਰਿਹਾ। ਹਜੇ 700 ਕਿਲੋਮੀਟਰ ਪਿਆ ਵਾ ਆਪਾਂ ਜਿੱਥੇ ਜਾਣਾ ਵਾ, 7.5 ਘੰਟੇ ਲੱਗਣੇ ਆ ਹੋਰ। ਤੇ ਆਹ ਦੇਖੋ ਇੱਦਾਂ ਦੇ ਲੱਕੜ ਦੇ ਟੇਬਲ ਲੱਗੇ ਹੋਏ ਨੇ, ਸਾਰਾ ਹੀ ਹਰਾ ਹਰਾ ਲੱਗ ਰਿਹਾ। ਵੈਦਰ ਦੇਖੋ ਕਿੰਨਾ ਵਧੀਆ ਹੋਇਆ ਹੋਇਆ ਵੈਦਰ। ਤੇ ਚਲੋ ਵਧਦੇ ਹਾਂ ਆਪਣੇ ਅੱਗੇ ਸਫ਼ਰ ਵੱਲ। 32 ਯੂਰੋ ਦਾ ਟੋਲ ਪਲਾਜ਼ਾ। ਸੋ ਇੱਥੇ ਆਪਾਂ ਕਾਰਡ ਵੀ ਮਾਰ ਸਕਦੇ ਹਾਂ, ਕੈਸ਼ ਵੀ ਦੇ ਸਕਦੇ ਹਾਂ। ਸੋ ਬੈਟਰ ਇਹੀ ਆ ਵੀ ਕਾਰਡ ਹੀ ਮਾਰ ਦਿਓ, ਕਿਉਂਕਿ ਇਹ ਜ਼ਿਆਦਾ ਭਾਣ ਦੇ ਦਿੰਦੇ ਹੁੰਦੇ ਨੇ।
ਓਕੇ। ਇੱਥੇ ਟੋਲ ਪਲਾਜ਼ਿਆਂ ਤੇ ਕੋਈ ਬਹਿੰਦਾ ਨਹੀਂ ਹੈਗਾ, ਜਿਵੇਂ ਇੰਡੀਆ ਆਪਣੇ ਬੈਠੇ ਹੁੰਦੇ ਨੇ। ਇੱਥੇ ਬਸ ਇਹਨਾਂ ਦੇ ਕੈਮਰੇ ਲੱਗੇ ਹੋਏ ਆ, ਸਾਰਾ ਆਟੋਮੈਟਿਕ ਸਿਸਟਮ ਹੈ ਇੱਥੇ। ਇਹ ਹੁਣ ਜਦੋਂ ਅਸੀਂ ਫਰਾਂਸ ਐਂਟਰ ਹੋਏ ਸੀਗੇ, ਉਦੋਂ ਉੱਥੇ ਜਦੋਂ ਟੋਲ ਪਲਾਜ਼ਾ ਆਇਆ ਉਦੋਂ ਸਾਨੂੰ ਟਿਕਟ ਮਿਲੀ, ਤੇ ਜਦੋਂ ਹੁਣ ਆਹ ਰੋਡ ਖਤਮ ਹੋਈ ਆ ਕੇ, ਹੈਗਾ ਹਜੇ ਫਰਾਂਸ ਹੀ ਆ, ਤੇ ਜਦੋਂ ਆਹ ਵਾਲੀ ਰੋਡ ਖਤਮ ਹੋਈ ਆ ਤੇ ਉਰੇ ਫਿਰ ਸਾਨੂੰ ਪੇ ਕਰਨਾ ਪਿਆ ਉਹ ਟਿਕਟ ਪਾ ਕੇ। ਇਹ ਇੰਨੇ ਕੁ ਰਸਤੇ ਦੇ ਇਹਨਾਂ ਨੇ 32 ਯੂਰੋ ਕੱਟੇ ਨੇ। ਹੁਣ ਹੈਗਾ ਸੀ ਮਤਲਬ 250 ਕੁ ਕਿਲੋਮੀਟਰ ਸੀਗਾ ਇਹ ਰਸਤਾ। ਤੇ ਹੁਣ ਅੱਗੇ ਜਾਣਾ ਮੈਨੂੰ ਲੱਗਦਾ ਆ ਦੋ ਹਜੇ ਟੋਲ ਪਲਾਜ਼ੇ ਹੋਰ ਆਉਣਗੇ। ਸਪੇਨ ਦੇ ਵਿੱਚ ਤੇ ਜਰਮਨ ਦੇ ਵਿੱਚ ਕੋਈ ਟੋਲ ਪਲਾਜ਼ਾ ਨਹੀਂ ਹੈਗਾ। ਸਪੇਨ 'ਚ ਪਹਿਲਾਂ ਹੁੰਦੇ ਸੀ, ਇਹਨਾਂ ਨੇ ਉਹ ਬੰਦ ਕਰਤੇ ਟੋਲ ਪਲਾਜ਼ੇ। ਲਿਓਨ ਸ਼ਹਿਰ ਅਸੀਂ ਟੱਪ ਗਏ ਹਾਂ ਤੇ ਟ੍ਰੈਫਿਕ ਹੁਣ ਲੱਗਿਆ ਹੋਇਆ ਇੰਨਾ ਜ਼ਿਆਦਾ। ਅਸੀਂ ਪਹੁੰਚਣਾ ਸੀਗਾ ਦੁਪਹਿਰੇ 3:30 ਵਜੇ ਤੇ ਹੁਣ ਉਹੀ 2 ਘੰਟੇ ਦਾ ਫਰਕ ਪੈ ਗਿਆ, ਹੁਣ ਉਹੀ 5:30 ਪਹੁੰਚਾਂਗੇ। ਸਵੇਰ ਦੇ 2:30 ਵਜੇ ਦੇ ਤੁਰੇ ਹੋਏ ਆ ਤੇ 5:30 ਪਹੁੰਚਣਾ। ਨਾਰਮਲੀ ਮੈਨੂੰ ਲੱਗਦਾ ਜਦੋਂ ਜਰਮਨ ਤੋਂ ਆਪਾਂ ਜਾਂਦੇ ਆ ਸਪੇਨ ਨੂੰ ਤਾਂ ਤਿੰਨ ਵਾਰ ਆਉਂਦੇ ਨੇ, ਤੇ ਸ਼ਾਇਦ ਇਹ ਆਖਰੀ ਆ। ਟਿਕਟ ਦਿੱਤੀ ਹੈ ਇਹਨਾਂ ਨੇ, ਹੁਣ ਇਹਦੇ ਅੱਗੇ ਜਾ ਕੇ ਆਊਗਾ ਟੋਲ ਪਲਾਜ਼ਾ ਹੋਰ, ਉੱਥੇ ਪੇ ਕਰਨੇ ਪੈਣੇ ਆ ਇਹਦੇ। ਉੱਥੇ ਫਿਰ ਦੱਸਦੇ ਆ ਵੀ ਕਿੰਨੇ ਦੀ ਨਿਕਲੀ ਹੈ ਇਹ ਟਿਕਟ। ਸੋ ਇੱਕ ਵਾਰ ਹੋਰ ਅਸੀਂ ਸਟਾਪ ਕੀਤਾ ਕਿਉਂਕਿ ਹਜੇ ਵੀ ਟਾਈਮ ਕਾਫੀ ਜ਼ਿਆਦਾ ਲੱਗਣਾ ਵਾ, ਰਸਤੇ 'ਚ ਟ੍ਰੈਫਿਕ ਹੀ ਬਹੁਤ ਜ਼ਿਆਦਾ ਸੀਗਾ। ਤੇ ਹੁਣ ਜਿੱਥੇ ਆਹ ਸਟਾਪ ਕੀਤਾ ਵਾ, ਇਹ ਕੁਛ ਹੋਰ ਵੀ ਜ਼ਿਆਦਾ ਵਧੀਆ ਵਾ ਪਾਰਕ, ਤੇ ਇੱਥੇ ਕਾਫੀ ਜ਼ਿਆਦਾ ਕਰਾਊਡ ਆ, ਫੈਮਿਲੀ ਵਾਲੇ ਬਹੁਤ ਆਏ ਹੋਏ ਨੇ। ਤੇ ਲੋਕੀ ਇੱਥੇ ਆਪਣੀ ਬ੍ਰੇਕ ਕਰ ਰਹੇ ਆ, ਬੱਚਿਆਂ ਦੇ ਲਈ ਝੂਟੇ ਵੀ ਲੱਗੇ ਹੋਏ ਨੇ। ਖਾਣ ਪੀਣ ਨੂੰ ਆ ਇੱਕ ਸ਼ਾਪ ਬਣਾਈ ਹੋਈ ਹੈ ਇਹਨਾਂ ਨੇ। ਤੇ ਹੁਣ ਅਸੀਂ ਵੀ ਕਰਦੇ ਆ ਇੱਥੇ ਆਪਣੀ ਬ੍ਰੇਕ। ਮੈਂ ਜ਼ਿਆਦਾ ਘਰ ਦਾ ਖਾਣਾ ਹੀ ਪਸੰਦ ਕਰਦਾ ਵਾਂ, ਮੈਨੂੰ ਬਾਹਰਲਾ ਬਹੁਤਾ ਪਸੰਦ ਨਹੀਂ ਹੈਗਾ ਖਾਣਾ। ਤੇ ਚੱਲਦੇ ਹਾਂ। ਆ ਇੱਥੇ ਪਬਲਿਕ ਟੋਇਲਟ ਇੱਦਾਂ ਦੀਆਂ ਬਣੀਆਂ ਹੋਈਆਂ ਨੇ।
ਸੋ ਇਹ ਆ ਜੀ ਆਪਣਾ ਆਖਰੀ ਟੋਲ ਪਲਾਜ਼ਾ। ਇਸ ਤੋਂ ਬਾਅਦ ਬਾਰਡਰ ਕ੍ਰੋਸਿੰਗ ਸਟਾਰਟ ਹੋ ਜਾਣੀ ਆ। ਫਰਾਂਸ ਤੋਂ ਆਪਾਂ ਸਪੇਨ ਐਂਟਰ ਹੋਣਾ ਵਾ। ਤੇ ਆਹ ਟਿਕਟ ਜਿਹੜੀ ਆਪਾਂ ਕੱਢੀ ਸੀਗੀ, ਇਹ ਹੁਣ ਆਪਾਂ ਇੱਥੇ ਮਸ਼ੀਨ 'ਚ ਪਾਉਨੇ ਆ ਤੇ ਦੇਖਦੇ ਆ ਵੀ ਇਹ ਕਿੰਨੇ ਚਾਰਜ ਕਰਦੇ ਨੇ। ਪਹਿਲੀ ਟਿਕਟ ਦੇ ਇਹਨਾਂ ਨੇ ਆਪਾਂ ਨੂੰ ਕੀਤੇ ਸੀਗੇ 3 ਯੂਰੋ ਤੇ ਦੂਜੀ ਦੇ ਕੀਤੇ ਸੀਗੇ 32 ਯੂਰੋ। ਹੁਣ ਆਹ ਤੀਜੀ ਦੇ ਦੇਖਦੇ ਆ ਕਿੰਨੇ ਚਾਰਜ ਕਰਦੇ ਆ। ਸੋ ਇਹਨਾਂ ਨੇ ਚਾਰਜ ਕੀਤੇ ਆਪਾਂ ਨੂੰ 52 ਯੂਰੋ 50 ਸੈਂਟ। ਇਹ ਵੀ ਆਪਾਂ ਕਾਰਡ ਨਾਲ ਹੀ ਪੇ ਕਰ ਦੇਣੇ ਆ, ਜਲਦੀ ਕੰਮ ਮੁੱਕ ਜਾਂਦਾ ਵਾ। ਚਲੋ ਜੀ, ਨਿਬੜ ਗਿਆ ਕੰਮ ਇਹ ਵੀ। ਸੋ ਫਰਾਂਸ ਦੇ ਵਿੱਚ ਕਾਫੀ ਜ਼ਿਆਦਾ ਟੋਲ ਪਲਾਜ਼ੇ ਨੇ, ਮਤਲਬ ਕਿ ਇਹ ਲਗਭਗ ਆਪਾਂ ਨੂੰ ਪੈ ਗਿਆ 80 ਕੁ ਦੇ ਨੇੜੇ ਤੇੜੇ ਪੈ ਗਿਆ ਇੱਕ ਪਾਸੇ ਦਾ, ਸਿਰਫ ਸਪੇਨ ਜਾਣ ਦਾ। ਹੁਣ ਜਦੋਂ ਵਾਪਸੀ ਜਾਣਾ ਫਿਰ ਉਨੇ ਹੀ 80 ਯੂਰੋ ਟੋਲ ਪਲਾਜ਼ੇ ਦੇ ਫਿਰ ਲੱਗਣੇ ਆ। ਤੇ ਬਾਕੀ ਹੁਣ ਬਾਰਡਰ ਤੇ ਤੁਹਾਨੂੰ ਦਿਖਾਉਣੇ ਆ ਬਾਰਡਰ ਕ੍ਰੋਸਿੰਗ। ਸੋ ਪਹੁੰਚ ਗਏ ਆਪਾਂ ਬਾਰਡਰ ਤੇ। ਇਹ ਆ ਜੀ ਦੋਵੇਂ ਰੋਡ ਦੇ ਦੂਜੀ ਸਾਈਡ ਤੇ ਵੀ ਆਫਿਸ ਬਣਿਆ ਹੋਇਆ ਵਾ ਤੇ ਇੱਧਰ ਰਾਈਟ ਸਾਈਡ ਤੇ ਲੈਫਟ ਸਾਈਡ ਤੇ ਦੋਵੇਂ ਪਾਸੇ ਆਫਿਸ ਬਣੇ ਹੋਏ ਆ। ਸੋ ਇਹ ਆ ਬਾਰਡਰ ਕ੍ਰੋਸਿੰਗ, ਕੋਈ ਚੈਕਿੰਗ ਨਹੀਂ ਹੋ ਰਹੀ ਹੈਗੀ ਅੱਜ। ਇਹ ਇਹਨਾਂ ਦੇ ਮੂਡ ਤੇ ਆ, ਜੇ ਕਦੇ ਇਹ ਚੈਕਿੰਗ ਕਰਨਾ ਚਾਹੇ ਤਾਂ ਇਹ ਰੋਕ ਸਕਦੇ ਨੇ ਤੁਹਾਨੂੰ। ਤੇ ਪਰ ਮੈਂ ਇੱਥੇ ਤਿੰਨ ਚਾਰ ਵਾਰ ਮੈਂ ਟਰੈਵਲ ਕੀਤਾ by road ਤੇ ਅਸੀਂ ਅੱਜ ਤੱਕ ਚੈੱਕ ਨਹੀਂ ਹੋਏ ਹੈਗੇ। ਸੋ ਇਹ ਇੱਕ ਬੈਸਟ ਪੁਆਇੰਟ ਆ ਵੀ ਚੈੱਕ ਨਹੀਂ ਹੋਏ, ਕਿਉਂਕਿ ਟਾਈਮ ਬਹੁਤ ਵੇਸਟ ਹੁੰਦਾ ਇਹਦੇ ਵਿੱਚ, ਉਹ ਫਿਰ ਸਾਰੀ ਚੈਕਿੰਗ ਕਰਦੇ ਆ। ਸੋ ਇੰਨਾ ਕੁ ਸੀਗਾ ਇਹ ਬਾਰਡਰ ਕ੍ਰੋਸਿੰਗ ਦਾ ਏਰੀਆ। ਹੁਣ ਆਪਾਂ ਸਪੇਨ ਚ ਐਂਟਰ ਹੋ ਗਏ ਆ। ਆਹ ਨਾਲ ਥੋੜ੍ਹੇ ਜਿਹੇ ਸਪੇਨ ਆ ਪਿੰਡ ਬਣਿਆ ਹੋਇਆ ਵਾ ਛੋਟਾ ਜਿਹਾ ਸਪੇਨ ਦੀ ਐਂਟਰੈਂਸ ਤੇ। ਤੇ ਬਾਕੀ ਤੁਹਾਨੂੰ ਹੁਣ ਜਿਹੜੇ ਸ਼ਹਿਰ ਅਸੀਂ ਜਾਣਾ ਵਾ ਵਿਕ, ਤੇ ਉੱਥੇ ਪਹੁੰਚ ਕੇ ਤੁਹਾਨੂੰ ਦਿਖਾਉਨੇ ਆ ਵੀ ਉਹ ਸ਼ਹਿਰ ਕਿੱਦਾਂ ਦਾ, ਉਹਦੀ ਐਂਟਰੈਂਸ ਦਿਖਾ ਕੇ ਫਿਰ ਆਪਾਂ ਕਰਾਂਗੇ ਵਲੌਗ ਇਹ ਖਤਮ। ਸੋ ਪਹੁੰਚ ਗਏ ਜੀ ਆਪਣੀ ਡੈਸਟੀਨੇਸ਼ਨ ਤੇ, ਤੇ ਮੀਂਹ ਨੇ ਕੀਤਾ ਸਾਡਾ ਸਵਾਗਤ। ਤੇ ਇੱਥੇ ਕਰਦੇ ਆ ਜੀ ਅੱਜ ਦਾ ਵਲੌਗ ਖਤਮ। ਤੇ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਊਗੀ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਹੁਣ ਅਗਲੇ ਵਲੌਗ ਦੇ ਵਿੱਚ।